ਮਸ਼ਹੂਰ ਗਾਇਕ ਤੇ ਰੈਪਰ ਹਨੀ ਸਿੰਘ ਤੇ ਬਾਦਸ਼ਾਹ ਦੇ ਵਿਚਕਾਰ ਦਾ ਝਗੜਾ ਕਿਸੇ ਤੋਂ ਲੁਕਿਆ ਹੋਇਆ ਨਹੀਂ ਹੈ। ਦੋਵਾਂ ਨੂੰ ਕਈ ਮੌਕਿਆਂ ਤੇ ਇੱਕ ਦੂਸਰੇ ਤੇ ਕਮੈਂਟ ਕਰਦੇ ਹੋਏ ਦੇਖਿਆ ਗਿਆ ਹੈ। ਹੁਣ ਹਾਲ ਹੀ ਵਿੱਚ ਇੱਕ ਲਾਈਵ ਪਰਫਾਰਮੈਂਸ ਦੇ ਦੌਰਾਨ ਰੈਪਰ ਹਨੀ ਸਿੰਘ ਨੇ ਬਾਦਸ਼ਾਹ ਦਾ ਨਾਮ ਲਏ ਬਿਨਾਂ ਉਹਨਾਂ ਨੂੰ ਨਾ ਸਿਰਫ ਗਾਲਾਂ ਕੱਢੀਆਂ, ਸਗੋਂ ਫੈਨਸ ਤੋਂ ਮਾਈਕ ਤੇ ਗਾਲਾਂ ਵੀ ਕਢਵਾਈਆਂ ਗਈਆਂ। ਹਨੀ ਸਿੰਘ ਨੇ ਹਾਲ ਹੀ ਵਿੱਚ ਆਪਣੇ ਲਾਈਵ ਪਰਫਾਰਮੈਂਸ ਦੇ ਦੌਰਾਨ ਫੈਨਸ ਦੀ ਭੀੜ ਨੂੰ ਦੇਖ ਕੇ ਆਪਣੀ ਖੁਸ਼ੀ ਜ਼ਾਹਿਰ ਕੀਤੀ ਤੇ ਕਿਹਾ, ਕਈ ਲੋਕ ਕਹਿੰਦੇ ਸਨ ਕਿ ਉਹ ਮੇਰਾ ਭਰਾ ਨੇ, ਕਈ ਕਹਿੰਦੇ ਸਨ ਕਿ ਮੈਂ ਵਾਪਸੀ ਨਹੀਂ ਕਰ ਰਿਹਾ ਤੇ ਫਿਰ ਕਹਿੰਦੇ ਸਨ ਕਿ ਉਹ ਮੇਰੇ ਲਈ ਗੀਤ ਲਿਖਦਾ ਸੀ। ਹੁਣ ਉਹ ਕਹਿੰਦਾ ਹੈ ਕਿ ਉਹ ਮੇਰੀ ਕਿਸਮਤ ਲਿਖੇਗਾ। ਹਨੀ ਸਿੰਘ ਨੇ ਅੱਗੇ ਕਿਹਾ, ਮੈਂ ਇਸ ਤੇ ਕੁਝ ਸੁਣਾਵਾਂ, ਤੁਸੀਂ ਇਸ ਦੀ ਵੀਡੀਓ ਬਣਾਓ ਤੇ ਉਸ ਨੂੰ ਟੈਗ ਕਰੋ। ਪਿਛਲੇ ਸਾਲ ਮੇਰੀ ਕਿਸਮਤ ਨੇ ਕਈ ਲੋਕਾਂ ਦਾ ਐਟੀਟਿਊਡ ਤੋੜ ਦਿੱਤਾ, ਹੁਣ ਉਹਨਾਂ ਨੂੰ ਕਮਬੈਕ ਕਰਨਾ ਪਵੇਗਾ। ਇਸ ਲਾਈਨ ਦੇ ਠੀਕ ਬਾਅਦ ਹਨੀ ਸਿੰਘ ਨੇ ਮਾਈਕ ਨੂੰ ਦਰਸ਼ਕਾਂ ਵੱਲ ਮੋੜਿਆ, ਜਿਸ ਤੇ ਉਹਨਾਂ ਨੇ ਅਪਸ਼ਬਦ ਬੋਲੇ। ਹਨੀ ਸਿੰਘ ਇਸ ਤੇ ਵੀ ਨਹੀਂ ਰੁਕੇ, ਉਹਨਾਂ ਨੇ ਫਿਰ ਮਾਈਕ ਚੁੱਕਿਆ ਤੇ ਕਿਹਾ, ਹੁਣ ਉਹ ਸ਼ਬਦ ਬੋਲੋ। ਇਸ ਤੋਂ ਬਾਅਦ ਉਹਨਾਂ ਨੇ ਫਿਰ ਆਪਣੀ ਗੱਲ ਦੁਹਰਾਈ ਤੇ ਇਸ ਵਾਰ ਜਦੋਂ ਮਾਈਕ ਦਰਸ਼ਕਾਂ ਵੱਲ ਕੀਤਾ ਤਾਂ ਦਰਸ਼ਕਾਂ ਨੇ ਫਿਰ ਤੋਂ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਤੇ ਗਾਲਾਂ ਕੱਢੀਆਂ। ਤੁਹਾਨੂੰ ਦੱਸ ਦਈਏ ਕਿ ਹਨੀ ਸਿੰਘ ਨੇ ਕੰਸਰਟ ਦੇ ਦੌਰਾਨ ਭਾਵੇਂ ਕਿਸੇ ਦਾ ਨਾਮ ਨਹੀਂ ਲਿਆ, ਪਰ ਉਹਨਾਂ ਦਾ ਨਿਸ਼ਾਨਾ ਬਾਦਸ਼ਾਹ ਦੇ ਵੱਲ ਸੀ। ਦਰਅਸਲ ਹਨੀ ਸਿੰਘ ਤੇ ਬਾਦਸ਼ਾਹ ਨੇ ਆਪਣੇ ਕਰੀਅਰ ਦੀ ਸ਼ੁਰੂਆਤ ਮਾਫੀਆ ਮੰਡੀਰ ਗਰੁੱਪ ਦੇ ਨਾਲ ਕੀਤੀ ਸੀ। ਦੋਵਾਂ ਨੇ ਦੋ ਹਜ਼ਾਰ ਨੌਂ ਵਿੱਚ ਇਹ ਗਰੁੱਪ ਛੱਡ ਦਿੱਤਾ ਸੀ। ਬਾਦਸ਼ਾਹ ਨੇ ਕਈ ਮੌਕਿਆਂ ਤੇ ਇਹ ਦਾਅਵਾ ਕੀਤਾ ਹੈ ਕਿ ਉਹਨਾਂ ਨੇ ਹਨੀ ਸਿੰਘ ਦਾ ਗੀਤ ਬਰਾਊਨ ਰੰਗ ਲਿਖਿਆ ਸੀ, ਪਰ ਉਸ ਦਾ ਕ੍ਰੈਡਿਟ ਉਹਨਾਂ ਨੂੰ ਨਹੀਂ ਦਿੱਤਾ ਗਿਆ। ਇਸ ਦੇ ਜਵਾਬ ਵਿੱਚ ਹਨੀ ਸਿੰਘ ਨੇ ਕਿਹਾ, ਜੇਕਰ ਬਾਦਸ਼ਾਹ ਨੇ ਬਰਾਊਨ ਰੰਗ ਵਰਗਾ ਗੀਤ ਲਿਖਿਆ ਸੀ ਤਾਂ ਉਹ ਆਪਣੇ ਲਈ ਇੱਕ ਚੰਗਾ ਗੀਤ ਕਿਉਂ ਨਹੀਂ ਲਿਖ ਸਕੇ? ਉਦੋਂ ਤੋਂ ਲੈ ਕੇ ਹੁਣ ਤੱਕ ਦੋਵੇਂ ਕਈ ਮੌਕਿਆਂ ਤੇ ਇੱਕ ਦੂਸਰੇ ਦੇ ਖਿਲਾਫ ਬਿਆਨ ਦਿੰਦੇ ਹੋਏ ਨਜ਼ਰ ਆਉਂਦੇ ਨੇ। ਕੁਝ ਸਮਾਂ ਪਹਿਲਾਂ ਹਨੀ ਸਿੰਘ ਨੇ ਇੱਕ ਇੰਟਰਵਿਊ ਵਿੱਚ ਕਿਹਾ ਸੀ ਕਿ ਬਾਦਸ਼ਾਹ ਥੁੱਕ ਕੇ ਚੱਟਣ ਵਾਲਿਆਂ ਵਿੱਚੋਂ ਇੱਕ ਹੈ। ਉਹਨਾਂ ਨੇ ਕਿਹਾ ਕਿ ਲੋਕ ਅਕਸਰ ਹੀ ਮੈਨੂੰ ਬਾਦਸ਼ਾਹ ਦੇ ਨਾਲ ਹੋਈ ਕੰਟਰੋਵਰਸੀ ਦੇ ਬਾਰੇ ਪੁੱਛਦੇ ਨੇ। ਦੋ ਵਿਅਕਤੀਆਂ ਵਿੱਚ ਲੜਾਈ ਹੁੰਦੀ ਹੈ, ਪਰ ਪਿਛਲੇ ਦਸ ਸਾਲਾਂ ਤੋਂ ਉਹੀ ਵਿਅਕਤੀ ਮੇਰੇ ਨਾਲ ਬਦਸਲੂਕੀ ਕਰ ਰਿਹਾ ਹੈ, ਮੇਰੀ ਬਿਮਾਰੀ ਦਾ ਮਜ਼ਾਕ ਉਡਾ ਰਿਹਾ ਹੈ। ਮੈਂ ਕਦੇ ਵੀ ਜਵਾਬ ਨਹੀਂ ਦਿੱਤਾ। ਹਨੀ ਸਿੰਘ ਨੇ ਕਿਹਾ, ਪਿਛਲੇ ਇੱਕ ਸਾਲ ਵਿੱਚ ਮੈਂ ਇਸ ਬਾਰੇ ਬੋਲਣਾ ਸ਼ੁਰੂ ਕੀਤਾ, ਉਹ ਵੀ ਫੈਨਸ ਦੇ ਕਾਰਨ। ਮੇਰੇ ਫੈਨਸ ਮੈਨੂੰ ਮੈਸੇਜ ਕਰਦੇ ਨੇ ਕਿ ਕਿਰਪਾ ਕਰਕੇ ਕੁਝ ਤਾਂ ਕਹੋ, ਇਹ ਸਾਡੀ ਇੱਜ਼ਤ ਦੇ ਬਾਰੇ ਹੈ। ਇੱਕ ਆਦਮੀ ਲਗਾਤਾਰ ਤੁਹਾਡੇ ਬਾਰੇ ਬੁਰਾ ਬੋਲ ਰਿਹਾ ਹੈ। ਨਤੀਜਾ ਇਹ ਹੋਇਆ ਕਿ ਉਸਨੇ ਮਾਫੀ ਮੰਗੀ ਤੇ ਆਪਣੀ ਗਲਤੀ ਵੀ ਮੰਗੀ। ਇਸ ਦੇ ਨਾਲ ਹੀ ਹਨੀ ਸਿੰਘ ਨੇ ਕਿਹਾ ਕਿ ਬਾਦਸ਼ਾਹ ਉਹਨਾਂ ਵਿੱਚੋਂ ਇੱਕ ਹੈ ਜੋ ਕਿ ਥੁੱਕਦਾ ਹੈ ਤੇ ਫਿਰ ਚੱਟਦਾ ਹੈ। ਮੈਂ ਅਜਿਹੇ ਲੋਕਾਂ ਨੂੰ ਕੁਝ ਨਹੀਂ ਸਮਝਦਾ। ਹੁਣ ਹਨੀ ਸਿੰਘ ਦੇ ਇਸ ਨਵੇਂ ਬਿਆਨ ਨੇ ਇੱਕ ਹੋਰ ਕੰਟਰੋਵਰਸੀ ਨੂੰ ਹਵਾ ਦੇ ਦਿੱਤੀ ਹੈ।